ਜੈ ਮਾਤਾ ਦੀ।
ਕਿੱਥੇ ਲੱਗੀ? ਉਹ ਕਿੱਥੇ ਇਹ ਲਗਾ ਇਹ?
ਬੱਸ ਵਾਲਿਆਂ ਨੇ ਬੱਸ ਫਸਾ ਲਈ ਬੈਕ ਕਰਨ ਨੂੰ।
ਮਈਆ ਨੂੰ ਮਨਾਉਣਾ ਮੈਂ ਜ਼ਰੂਰ ਏ। ਸੁਣਿਆ ਏ ਮਾਫ ਕਰੇ।
Welcome back to my channel friends. ਅੱਜ ਨਾ ਮੈਂ ਤੁਹਾਨੂੰ ਚਿੰਤਪੁਰਨੀ ਮਾਤਾ ਦੇ ਜਿਹੜੇ ਅਸ਼ਟਮੀ ਵਾਲੇ ਦਿਨ ਜੋਤਾਂ ਦੇ ਦਰਸ਼ਨ ਹੁੰਦੇ ਆ, ਤੇ ਤੁਹਾਨੂੰ ਵੀ ਜੋਤਾਂ ਦੇ ਦਰਸ਼ਨ ਕਰਾਉਂਗਾ, ਤੇ ਤੁਸੀਂ ਪੂਰੀ ਵੀਡੀਓ ਨਾਲ ਬਣੇ ਰਹੋ। ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਚਲੋ ਆਓ ਚੱਲਦੇ ਹਾਂ ਜੋਤਾਂ ਦੇ ਦਰਸ਼ਨ ਕਰਨ ਚਿੰਤਪੁਰਨੀ ਮਾਤਾ। ਅਸ਼ਟਮੀ ਵਾਲੇ ਦਿਨ ਇੱਕ ਤਾਂ ਹਨਾ ਭੀੜ ਬਹੁਤ ਹੁੰਦੀ ਆ, ਸੰਗਤ ਬਹੁਤ ਜ਼ਿਆਦਾ ਹੁੰਦੀ ਆ, ਤੇ ਦੂਸਰਾ ਹਨਾ ਮੀਂਹ ਵੀ ਬਹੁਤ ਪੈ ਰਿਹਾ ਸੀਗਾ। 5 ਤੋਂ 6 ਕਿਲੋਮੀਟਰ ਤੱਕ ਅੱਗੇ ਜਾਮ ਲੱਗਿਆ ਹੋਇਆ ਸੀਗਾ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ। ਚਲੋ ਚੱਲਦੇ ਹਾਂ ਆਪਾਂ ਅੱਗੇ। ਇਸ ਜਗ੍ਹਾ ਤੋਂ ਹੀ ਜਾਮ ਸਟਾਰਟ ਹੋ ਗਿਆ ਸੀਗਾ, ਬਹੁਤ ਲੰਬਾ ਜਾਮ ਲੱਗਿਆ ਹੋਇਆ ਸੀਗਾ। ਬਾਅਦ ਚ ਪਤਾ ਲੱਗਿਆ ਕਿ ਹਨਾ ਅੱਗੇ ਇੱਕ ਬੱਸ ਵਾਲੇ ਨੇ ਆਪਣੀ ਬੱਸ ਫਸਾਈ ਹੋਈ ਸੀ, ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਅਸੀਂ ਅੱਗੇ ਚਲੇ ਗਏ ਸੀਗੇ। ਤੁਸੀਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਨਾ ਜੋਤਾਂ ਦੇ ਵੀ ਦਰਸ਼ਨ ਕਰਾਉਂਗਾ। ਆ ਦੇਖੋ ਰਸਤੇ 'ਚ ਕੀ ਹਾਲ ਹੋਇਆ ਹੋਇਆ ਸੀ।
ਕਿੱਥੇ ਲੱਗੀ? ਉਹ ਕਿੱਥੇ ਇਹ ਲਗਾ ਇਹ?
ਬੱਸ ਵਾਲਿਆਂ ਨੇ ਬੱਸ ਫਸਾ ਲਈ ਬੈਕ ਕਰਨ ਨੂੰ।
ਨੱਚਾਂ ਮੈਂ ਨੱਚਾਂ ਮਾਂ ਦੇ ਦੁਆਰ, ਨੱਚ ਨੱਚ ਮਈਆ ਨੂੰ ਮਨਾਉਣਾ ਮੈਂ ਜ਼ਰੂਰ ਏ। ਸੁਣਿਆ ਏ ਮਾਫ ਕਰੇ ਦਿੰਦੀ ਮਾਂ ਦੂਰ ਏ, ਸੁਣਿਆ ਏ ਮਾਫ ਕਰੇ ਦਿੰਦੀ ਮਾਂ ਦੂਰ ਏ। ਓ ਨੱਚ ਨੱਚ ਮਈਆ ਨੂੰ ਮਨਾਉਣਾ ਮੈਂ ਜ਼ਰੂਰ ਏ।
ਜੈ ਮਾਤਾ ਦੀ।
ਜੈ ਮਾਤਾ ਦੀ। ਨਾਲ ਇੱਕ ਹੋਰ ਆ ਗਈ, ਉੱਪਰ ਆ ਗਈ। ਇਹ ਤਾਂ ਕਿੱਧਰ ਆ ਗਈ? ਇੱਕ, ਦੋ, ਤਿੰਨ।
ਜੈ ਮਾਤਾ ਦੀ, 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 ਜੈ ਮਾਤਾ ਦੀ।
ਨਾਲ।
ਬੋਲ ਸਾਚੇ ਦਰਬਾਰ ਕੀ ਜੈ। ਮਾਤਾ ਉਹ ਆ ਗਈ, ਉਹ ਆ ਗਈ, ਇੱਕ ਹੋਰ ਆ ਗਈ। ਓ ਜੈ ਹੋ ਮਾਤਾ, ਜੈ ਹੋ, ਜੈ ਹੋ, ਜੈ ਹੋ। ਅੱਜ ਤੇਰੀ ਜੈ ਜੈਕਾਰ ਹੈ। ਬੋਲ ਸਾਚੇ ਦਰਬਾਰ ਕੀ। ਜੈਕਾਰਾ ਸੱਚੇ ਦਰਬਾਰ ਵਾਲੀ ਦਾ।
ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇਕਰ ਚਿੰਤਪੁਰਨੀ ਮਾਤਾ ਦੀਆਂ ਹੋਰ ਵੀਡੀਓ ਦੇਖਣੀਆਂ ਨੇ, ਆ ਉੱਪਰ ਵੀਡੀਓ ਦਾ ਲਿੰਕ ਆਉਂਦਾ, ਇਹਦੇ ਤੇ ਕਲਿੱਕ ਕਰਕੇ ਮੇਰੇ ਚੈਨਲ ਤੇ ਹੋਰ ਵੀਡੀਓ ਵੀ ਦੇਖ ਸਕਦੇ ਹੋ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ thank you.